ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬਹੁਤ ਸੋਹਣੀ ਰਚਨਾ ਲੈ ਕੇ ਆਇਆ, ਜੋ ਲਿਖੀ ਹੈ ਇੰਦਰਜੀਤ ਕੌਰ ਵਡਾਲਾ ਰੌਣਕ ਜੀ ਨੇ, ਮੈਂ ਤੇ ਮੇਰੀ ਕਲਮ। ਮੈਨੂੰ ਆਸਾ ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਨੇ ਜੀ। ਮੈਂ ਤੇ ਮੇਰੀ ਕਲਮ। ਜੋ ਲਿਖਤਾਂ ਵਿੱਚ ਦਰਦ ਪਰੋਇਆ, ਮੈਂ ਪਿੰਡੇ ਆਪ ਹੰਢਾਇਆ। ਲਿਖ ਕੇ ਪੜ੍ਹਿਆ, ਪੜ੍ਹ ਕੇ ਸਾਰਾ ਦਿਲ ਦਾ ਹਾਲ ਸੁਣਾਇਆ। ਮੈਂ ਕੰਡਿਆਰੀ ਥੋਰ ਜਿਹੀ, ਮੇਰਾ ਕਿਸੇ ਨਾ ਦਰਦ ਵੰਡਾਇਆ। ਵਿਰਹਾ ਦੇ ਦੁੱਖਾਂ ਅੰਦਰ ਮੈਂ ਤਨ ਨੂੰ ਖੂਬ ਤਪਾਇਆ। ਤੈਨੂੰ ਖੋਹ ਮੈਂ ਲਿਖਣਾ ਸਿੱਖਿਆ, ਕਿੱਦਾਂ ਭੁੱਲ ਜਾਂ ਤੈਨੂੰ। ਕਲਮ ਰੂਪ ਵਿੱਚ ਜੀਵਨ ਸਾਥੀ ਦੇ ਗਿਆ ਸੱਜਣ ਮੈਨੂੰ। ਮੈਂ ਤਾਂ ਲਿਖਤਾਂ ਦੇ ਵਿੱਚ ਜੋ ਵੀ ਦਰਦ ਪਰੋਏ ਸਾਰੇ, ਜ਼ਿੰਦਗੀ ਦੇ ਵਿੱਚ ਝੱਖੜ ਝੁੱਲੇ, ਜਿਸ ਖੂੰਜੇ ਮੱਲ ਲਏ ਚਾਰੇ। ਜ਼ਿੰਦਗੀ ਵਿੱਚੋਂ ਖੁਸ਼ੀਆਂ ਮੁੱਕੀਆਂ, ਹੋਇਆ ਘੁੱਪ ਹਨੇਰਾ। ਸੱਜਣ ਮੈਨੂੰ ਰੋਂਦੀ ਛੱਡ ਗਿਆ, ਸੁੰਨਾ ਕਰ ਗਿਆ ਵਿਹੜਾ। ਸ਼ਗਨਾਂ ਦੇ ਕੰਮਾਂ ਤੋਂ ਦੂਰੀ ਪੈ ਗਈ ਸੱਜਣਾ ਮੇਰੀ। ਤੇਰੇ ਬਿਨ ਮੈਂ ਕੱਖੋਂ ਹੌਲੀ, ਰੋਵਾਂ ਫੋਟੋ ਤੱਕ ਤੱਕ ਤੇਰੀ। ਰੌਣਕ ਮੇਰੀਆਂ ਲਿਖਤਾਂ ਪੜ੍ਹ ਲੈ, ਰੌਣਕ ਮੇਰੀਆਂ ਲਿਖਤਾਂ ਪੜ੍ਹ ਲੈ, ਤੇਰੇ ਲਈ ਸਭ ਲਿਖਿਆ। ਜੋ ਵੀ ਲਿਖਿਆ, ਜੋ ਵੀ ਲਿਖਣਾ, ਮੈਂ ਪਿਆਰ ਤੇਰੇ ਤੋਂ ਸਿੱਖਿਆ, ਮੈਂ ਪਿਆਰ ਤੇਰੇ ਤੋਂ ਸਿੱਖਿਆ।